ਪਤਾ ਇੱਥੋਂ ਮੈਂ ਹੱਟ ਟੂ ਹੱਟ ਉਹ ਕਰਦਾ ਬੰਦੇ ਨੂੰ ਮੈਂ ਦਿਲੋਂ।
ਅੱਛਾ ਅੱਛਾ ਠੀਕ ਹੈ।
ਮੇਰੇ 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 ਮੈਂ ਜਿਹਨਾਂ ਨੂੰ ਜਾਉਣਾ ਨਾ, ਗੁਰਬਖਸ਼ੋਂ ਕੀ ਸਰਦੂਲ ਸਿਕੰਦਰ ਸਾਹਿਬ ਸੀਗੇ, ਅਹ ਤੁਸੀਂ ਹੋ ਗਏ, ਕੰਠ ਹੋ ਗਿਆ, ਨਛੱਤਰ ਗਿੱਲ ਬਾਈ ਹੋ ਗਿਆ, ਮੇਰੇ ਇਹ ਨੇ ਮੇਰੇ ਮੈਂ ਨਹੀਂ ਨਹੀਂ, ਇੱਥੋਂ ਤੁਹਾਡਾ ਗਾਣਾ ਮੈਂ ਇਹੀ ਸੁਣਿਆ ਸੀਗਾ, ਕਾਲੇ ਰੰਗ ਦਾ ਯਾਰ।
ਅੱਛਾ, thank you by, thank you. ਤੁਸੀਂ ਦਿਲ ਤੋਂ ਪਿਆਰ ਕਰਦੇ ਹੋ। Thank you, thank
ਮੈਂ ਉਸ ਦਿਨ ਕਹਿਤਾ ਸੀਗਾ ਬਾਈ ਓਕੇ ਆ।
okay, thank you, love you ਵੀਰੇ ਯਾਰ, then
ਨਹੀਂ, ਮੈਂ ਵੀਰੇ ਬਿਲਕੁਲ ਦਿਲੋਂ ਲਵ ਜੂਗਾ। ਮੈਂ ਕਿਹਨੂੰ ਕਿਹਨੂੰ
ਪਿਆਰ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। ਪੰਜਾਬ ਦੇ ਵਿੱਚ ਟੈਲੈਂਟ ਬਹੁਤ ਹੈ ਤੇ ਅਕਸਰ ਅਸੀਂ Kulwinder Billa ਨੂੰ ਦੇਖਦੇ ਹਾਂ, ਵੱਖ-ਵੱਖ ਜਿਹੜੀਆਂ ਰੀਲਾਂ ਪਾਉਂਦੇ ਰਹਿੰਦੇ ਨੇ, ਆਪਣੇ ਸੋਸ਼ਲ ਮੀਡੀਆ ਤੇ ਕਾਫੀ ਐਕਟਿਵ ਰਹਿੰਦੇ ਨੇ। ਤਾਂ ਇੱਕ Petrol Pump ਤੇ ਪਹੁੰਚੇ ਸਨ Kulwinder Billa, ਤਾਂ ਉੱਥੇ ਇੱਕ Petrol Pump ਦਾ ਜਿਹੜਾ ਵਰਕਰ ਹੈ, ਉਹਨਾਂ ਨੇ ਉਹਨਾਂ ਨੂੰ ਸਭ ਤੋਂ ਪਹਿਲਾਂ ਜਿਹੜਾ ਕੁਲਵਿੰਦਰ ਬਿੱਲੇ ਨੇ ਗਾਣਾ ਗਾਇਆ ਸੀਗਾ ਉਹ ਸੁਣਾਇਆ ਤੇ ਕੁਲਵਿੰਦਰ ਬਿੱਲਾ ਨੇ ਉਸ ਤੋਂ ਬਾਅਦ ਕਾਫੀ ਹੌਸਲਾ ਅਫਜ਼ਾਈ ਵੀ ਕੀਤੀ। ਤਾਂ ਇਸ ਟੈਲੈਂਟ ਨੂੰ ਕੁਲਵਿੰਦਰ ਬਿੱਲਾ ਨੇ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਸ਼ੇਅਰ ਕੀਤਾ ਹੈ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਆਪਣੀ ਪ੍ਰਤੀਕਿਰਿਆ ਸਾਡੇ ਨਾਲ ਜ਼ਰੂਰ ਸਾਂਝੀ ਕਰਨਾ।
ਹੋਇਆ ਮੇਰਾ ਸੱਜਣ ਕਾਲਾ, ਮੈਂ ਕੁੜੀਆਂ ਦੀ ਸਰਦਾਰ ਵੇ, ਮੈਨੂੰ ਕੁੜੀਆਂ ਕਹਿੰਦੀਆਂ, ਉਹ ਤੇਰਾ ਕਾਲੇ ਰੰਗ ਦਾ ਯਾਰ ਵੇ, ਮੈਨੂੰ ਕੁੜੀਆਂ ਕਹਿੰਦੀਆਂ ਵੇ, ਮੈਨੂੰ ਕੁੜੀਆਂ ਕਹਿੰਦੀਆਂ।
ਸਭ ਤੋਂ ਪਹਿਲਾਂ ਦੇਖੋ ਇਹ ਵੀਡੀਓ।
ਕਿਆ ਬਾਤ ਹੈ ਬਾਈ ਜੀ, ਇਹ ਆਪਾਂ ਨੂੰ।
ਬਿਲੇ ਵੀਰੇ, ਮੈਂ ਉਹ ਨਹੀਂ ਪਤਾ ਇੱਥੋਂ ਮੈਂ ਹੱਟ ਟੂ ਹੱਟ ਉਹ ਕਰਦਾ ਬੰਦੇ ਨੂੰ ਮੈਂ ਦਿਲੋਂ।
ਅੱਛਾ ਅੱਛਾ ਠੀਕ ਹੈ।
ਮੇਰੇ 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 ਮੈਂ ਜਿਹਨਾਂ ਨੂੰ ਜਾਉਣਾ ਨਾ, ਗੁਰਬਖਸ਼ੋਂ ਕੀ ਸਰਦੂਲ ਸਿਕੰਦਰ ਸਾਹਿਬ ਸੀਗੇ, ਅਹ ਤੁਸੀਂ ਹੋ ਗਏ, ਕੰਠ ਹੋ ਗਿਆ, ਨਛੱਤਰ ਗਿੱਲ ਬਾਈ ਹੋ ਗਿਆ, ਮੇਰੇ ਇਹ ਨੇ ਮੇਰੇ ਮੈਂ ਨਹੀਂ ਨਹੀਂ, ਇੱਥੋਂ ਤੁਹਾਡਾ ਗਾਣਾ ਮੈਂ ਇਹੀ ਸੁਣਿਆ ਸੀਗਾ, ਕਾਲੇ ਰੰਗ ਦਾ ਯਾਰ।
ਅੱਛਾ, thank you by, thank you. ਤੁਸੀਂ ਦਿਲ ਤੋਂ ਪਿਆਰ ਕਰਦੇ ਹੋ। Thank you, thank
ਮੈਂ ਉਸ ਦਿਨ ਕਹਿਤਾ ਸੀਗਾ ਬਾਈ ਓਕੇ ਆ।
okay, thank you, love you ਵੀਰੇ ਯਾਰ, then
ਨਹੀਂ, ਮੈਂ ਵੀਰੇ ਬਿਲਕੁਲ ਦਿਲੋਂ ਲਵ ਜੂਗਾ। ਮੈਂ ਕਿਹਨੂੰ ਕਿਹਨੂੰ ਕਰਦਾ ਮੈਂ ਕਰਦਾ।
ਪਿਆਰ। Thank you ਵੀਰੇ, thank you ਯਾਰ, thank you.
ਹਾਂ, ਲਵ you, love you ਵੀਰੇ।
ਪਰਮਾਤਮਾ ਤੁਹਾਨੂੰ ਬਹੁਤ ਚੜ੍ਹਦੀ ਕਲਾ ਚ ਰੱਖੇ ਹਮੇਸ਼ਾ। Thank you.
ਹੁਣ ਤੁਹਾਡੇ ਉਹ ਸ਼ਾਗਿਰਦ ਸੀਗੇ ਉਹ ਆਪਣਾ ਖਾਨ ਸਾਹਿਬ, ਉਹ ਕਹਿੰਦਾ ਵੀ ਮੈਂ ਖਾਨ।
ਹਾਂਜੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।